ਸਿੱਖ, ਬੋਧੀ, ਜੈਨੀ ਬਰੈਕਟ ਬੰਦ ਸਾਰੇ ਹਿੰਦੂ ਹਨ।
BJP ਨੇ ਦੇਖੋ ਵੀਰ ਬਾਲ ਦਿਵਸ, ਛੋਟੇ ਸਾਹਿਬਜ਼ਾਦੇ ਨੂੰ ਯਾਦ ਕੀਤਾ, ਗੁਰੂ ਅਰਜਨ ਦੇਵ ਜੀ ਦਾ ਦਿਹਾੜਾ ਉਹ ਮਨਾਉਂਦੇ ਆ। BJP ਤੋਂ ਤਾਂ ਸਿੱਖਾਂ ਨੂੰ ਖਤਰਾ ਹੀ ਕੋਈ ਨਹੀਂ ਹੋ ਸਕਦਾ।
ਉਹ ਉਸ ਮਾਨਸਿਕਤਾ ਦੇ ਨਾਲ ਜੁੜਿਆ ਹੋਇਆ ਹੈ ਜਿਹੜੀ ਸਾਨੂੰ ਸਿੱਖ ਮੰਨਦੀ ਓ ਨਹੀਂ।
ਮਤਲਬ ਸਿਧਾਂਤਕ ਤੌਰ ਦੇ ਉੱਤੇ BJP ਆ ਚਾਹੇ ਜਿਹੜੀ ਸੈਂਟਰ ਤੇ ਬੈਠੀ ਹੋਈ ਜਿਹੜੀ ਵੀ ਧਿਰ ਆ, ਉਹ ਕਦੇ ਵੀ ਸਿੱਖ ਹਿਤੈਸ਼ੀ ਨਹੀਂ ਹੋ ਸਕਦੀ।
ਕਾਂਗਰਸ ਵੀ ਇਹ ਕੁਝ ਕਰਦੀ ਰਹੀ ਹੈ। ਹਾਂ, ਬਿਲਕੁਲ। ਉਹ ਸਿੱਖ ਹਿਤੈਸ਼ੀ ਨਹੀਂ, ਉਹ ਸਿੱਖਾਂ ਦੀ ਪਰਿਭਾਸ਼ਾ ਬਦਲਣੀ ਚਾਹੁੰਦੀ ਹੈ। ਬਾਬਰੀ ਮਸਜਿਦ ਢਹਿਣੀ ਇਸ ਗੱਲ ਦਾ ਪ੍ਰਤੱਖ ਪ੍ਰਮਾਣ ਹੈ ਕਿ ਕਾਂਗਰਸ ਤੇ BJP ਇੱਕੋ ਹੀ ਚੀਜ਼। ਸਟੇਟ ਦੇ ਵਿੱਚ ਰਾਜ ਹੈਗਾ BJP ਦਾ ਤੇ ਸੈਂਟਰ ਦੇ ਵਿੱਚ ਕਾਂਗਰਸ ਦਾ ਪ੍ਰਾਈਮ ਮਿਨਿਸਟਰ ਹੈ ਨਰਸਿਮਹਾ ਰਾਓ। ਹਰ ਰੋਜ਼ ਇੱਕ ਅਪਡੇਟ ਆ ਰਹੀ ਹੈ ਕਿ ਕਾਰ ਸੇਵਕ ਇੰਨੇ ਲੱਖ ਇਕੱਠੇ ਹੋ ਗਏ, ਕਾਰ ਸੇਵਕ ਇੰਨੇ, ਉਹਨਾਂ ਨੂੰ ਇਕੱਠੇ ਕਿਉਂ ਹੋਣ ਦਿੱਤਾ ਗਿਆ? ਉਹ ਸੈਂਟਰ ਜਵਾਬ ਦੇਵੇ। ਤੁਹਾਨੂੰ ਅਸੀਂ ਅਸਿਮੀਲੇਟ ਕਰ ਲੈਣਾ ਹੈ, ਭਾਵ ਆਪਣੇ ਵਿੱਚ ਜਜ਼ਬ ਕਰ ਲੈਣਾ ਹੈ, ਆਪਣੇ ਵਰਗਾ ਬਣਾ ਦੇਣਾ ਹੈ। ਜੇ ਤੁਸੀਂ ਉਹ ਸਵੀਕਾਰ ਨਹੀਂ ਕਰੋਗੇ ਤਾਂ ਤੁਹਾਨੂੰ ਅਸੀਂ ਐਲੀਮੀਨੇਟ ਕਰ ਦਾਂਗੇ, ਭਾਵ ਮਾਰ ਦਾਂਗੇ।
ਹੂੰ
ਅਸਿਮੀਲੇਟ ਔਰ ਐਲੀਮੀਨੇਟ, ਇਸ ਸਿਧਾਂਤ ਤੇ ਚੱਲ ਰਹੀ ਹੈ ਅੱਜ ਦੀ ਇੰਡੀਅਨ ਸਟੇਟ।
ਹੂੰ
ਉਹ ਸਿਧਾਂਤਕ ਪੱਖ ਹੈ।
ਜੀ ਪ੍ਰੋਫੈਸਰ ਸਾਹਿਬ, ਜੇ ਮੈਂ ਮੌਜੂਦਾ ਰਾਜਨੀਤੀ ਤੇ ਆਵਾਂ, ਅੱਜ ਦੇ ਸਮੇਂ ਦੇ ਵਿੱਚ BJP Punjab ਦੇ ਵਿੱਚ ਅਹਿਮ ਰੋਲ ਅਦਾ ਕਰ ਰਹੀ ਹੈ।
ਜੀ ਜੀ,
ਹਰ ਇੱਕ ਪਾਰਟੀ, ਹਰ ਇੱਕ ਧਿਰ ਇਹ ਪ੍ਰਚਾਰ ਕਰ ਰਹੀ ਆ ਕਿ BJP Punjab ਹਿਤੈਸ਼ੀ ਨਹੀਂ ਆ, BJP Punjab ਵਿਰੋਧੀ ਆ, ਸਿੱਖ ਵਿਰੋਧੀ ਆ। ਇੱਥੇ ਤੱਕ ਕਿ ਬਹੁਤ ਸਾਰੇ ਲੋਕ ਹਿੰਦੂ ਵੀ ਵਿੱਚੋਂ ਇਹ ਗੱਲ ਕਹਿਣ ਲੱਗੇ BJP ਤਾਂ ਹਿੰਦੂ ਵੀ ਵਿਰੋਧੀ ਆ। BJP ਦਾ ਮਿਸ਼ਨ ਤੁਹਾਨੂੰ ਕੀ ਲੱਗਦਾ? ਕਿਉਂਕਿ ਚਰਚਾਵਾਂ ਚੱਲ ਪਈਆਂ ਕਿ BJP ਇੱਕ ਮਿਸ਼ਨ ਲੈ ਕੇ ਚੱਲੀ ਹੋਈ ਹੈ, ਇੱਕ ਏਜੰਡਾ। Punjab 'ਚ 27 ਕਿਸ ਤਰ੍ਹਾਂ ਦਾ ਰਹੂਗਾ, 29 ਕਿਸ ਤਰ੍ਹਾਂ ਦਾ ਰਹੂਗਾ, 32 ਤੱਕ ਕੀ ਹੋ ਸਕਦਾ ਗਾ?
ਤੁਹਾਡਾ ਸਵਾਲ ਬੜਾ ਵਾਜਬ ਹੈ, ਪਰ ਹਜੇ ਮੈਂ ਇਹ ਤਾਂ ਨਹੀਂ ਕਹਿ ਸਕਦਾ ਵੀ 27 ਜਾਂ 29, 29 ਦਾ ਖੈਰ ਬਹੁਤ ਦੂਰ ਹੈ। 27 'ਚ ਕੀ ਹੋਊਗਾ, 27 ਹੁਣ ਦੂਰ ਨਹੀਂ ਹੈ।
ਹੂੰ
ਅਸੀਂ ਵੀ ਇਸੇ ਪਿੜ ਦੇ ਵਿੱਚ ਲੰਮੇ ਸਮੇਂ ਤੋਂ ਉਤਰਾਅ ਚੜ੍ਹਾਅ ਦੇਖ ਰਹੇ ਹਾਂ। ਜਿਸ ਤਰ੍ਹਾਂ ਨਾਲ ਇੰਡੀਅਨ ਰਾਜਨੀਤੀ ਤੇ ਖਾਸ ਕਰ Punjab ਦੀ ਰਾਜਨੀਤੀ ਜਿੱਥੇ ਆਪਾਂ ਬੈਠੇ ਹਾਂ ਇਹ ਚੱਲ ਰਹੀ ਹੈ, ਇਹਦੇ 'ਚ ਸ਼ੰਕਾ ਵੀ ਕੋਈ ਨਹੀਂ ਕਿ ਜਿੰਨੀ ਜ਼ੋਰ ਦੇ ਅਸਰ ਦੇ ਨਾਲ ਇਸ ਵਾਰ BJP Punjab ਦੇ ਉੱਪਰ ਹਮਲਾਵਰ ਹੋ ਕੇ ਆਈ ਹੈ, ਪੋਲੀਟੀਕਲੀ ਹਮਲਾਵਰ ਹੋ ਕੇ ਆਈ ਹੈ, ਇੰਨੇ ਵੱਡੇ ਰੌਂ ਦੇ ਵਿੱਚੋਂ ਪਹਿਲਾਂ ਕਦੇ ਨਹੀਂ ਸੀ ਆਈ। ਉਹਨੂੰ ਕਿਸ ਤਰ੍ਹਾਂ ਆਸ ਬੈਠੀ ਹੈ, ਇਹ ਉਹਦੀ ਗਿਣਤੀ ਮਿਣਤੀ ਹੈ। ਉਹਨੂੰ ਲੱਗਿਆ ਹੈ ਕਿ ਜੋ ਕਾਂਗਰਸ ਦਰਬਾਰ ਸਾਹਿਬ ਤੇ ਹਮਲਾ ਕਰਨ ਤੋਂ ਬਾਅਦ ਵੀ ਪੰਜਾਬ ਦੇ ਸਿੱਖਾਂ ਦੀ ਵੋਟ ਲੈ ਕੇ ਸਰਕਾਰ ਬਣਾ ਸਕਦੀ ਹੈ, ਤਾਂ ਫਿਰ ਮੈਂ ਕਿਉਂ ਨਹੀਂ ਬਣਾ ਸਕਦਾ? ਇਹ ਹੁਣ ਗੱਲ ਹੈ ਕਾਂਗਰਸ ਦੀ ਤੇ BJP ਦੀ ਸੋਚ ਦੀ। ਪੁੱਛ ਤੁਸੀਂ ਮੈਨੂੰ ਰਹੇ ਹੋ, ਮੇਰੇ ਹਿਸਾਬ ਨਾਲ ਇੱਕ ਰੱਤੀ ਭਰ ਵੀ ਫਰਕ ਨਹੀਂ ਹੈ ਜੇ ਕਾਂਗਰਸ ਆ ਜਾਂਦੀ ਹੈ ਜਾਂ BJP ਆ ਜਾਂਦੀ ਹੈ। ਮੀਨਜੇ BJP ਸਖਤ ਤਰੀਕੇ ਦੇ ਨਾਲ ਘੱਟ ਗਿਣਤੀਆਂ ਦੇ ਖਿਲਾਫ ਹੈ ਤੇ ਕਾਂਗਰਸ ਥੋੜ੍ਹੀ ਮਾਈਲਡ ਤਰੀਕੇ ਦੇ ਨਾਲ ਘੱਟ ਗਿਣਤੀਆਂ ਦੇ ਖਿਲਾਫ ਹੈ। ਇਹ ਮੈਂ ਤੁਹਾਨੂੰ ਉਦਾਹਰਨ ਦੇ ਦਿੰਦਾ। ਬਾਬਰੀ ਮਸਜਿਦ ਢਹਿਣੀ ਇਸ ਗੱਲ ਦਾ ਪ੍ਰਤੱਖ ਪ੍ਰਮਾਣ ਹੈ ਕਿ ਕਾਂਗਰਸ ਤੇ BJP ਇੱਕੋ ਹੀ ਚੀਜ਼ ਹੈ। ਉਹ ਕਿਵੇਂ? 1992 ਦੇ ਵਿੱਚ ਬਾਬਰੀ ਮਸਜਿਦ ਢੱਥਦੀ ਹੈ। ਢਾਉਂਦਾ ਕੌਣ ਹੈ? BJP ਢਾਉਂਦੀ ਹੈ। ਰਾਮ ਮੰਦਰ ਦਾ ਨਾਅਰਾ ਦੇ ਕੇ ਆਪ ਸੱਤਾ ਚ ਆਉਂਦੀ ਹੈ। ਪਰ ਇੰਡੀਆ ਦੀ ਸਟੇਟ CID ਦੇ ਤੌਰ ਤੇ ਸੈਂਟਰ 'ਚ ਜ਼ਿਆਦਾ ਮਜ਼ਬੂਤੀ ਨਾਲ ਚੱਲਦੀ ਹੈ, ਸਟੇਟ 'ਚ ਉਸ ਤੋਂ ਘੱਟ ਮਜ਼ਬੂਤੀ ਨਾਲ ਚੱਲਦੀ ਹੈ। ਹੁਣ ਜੇ ਤੁਸੀਂ 1992 ਦਾ ਫਿਗਰ ਪੜ੍ਹੋਗੇ, ਸਟੇਟ ਦੇ ਵਿੱਚ ਰਾਜ ਹੈਗਾ BJP ਦਾ, ਕਲਿਆਣ ਸਿੰਘ ਉਹਨਾਂ ਦੇ ਚੀਫ ਮਿਨਿਸਟਰ ਨੇ, ਤੇ ਸੈਂਟਰ ਦੇ ਵਿੱਚ ਕਾਂਗਰਸ ਦਾ ਪ੍ਰਾਈਮ ਮਿਨਿਸਟਰ ਹੈ ਨਰਸਿਮਹਾ ਰਾਓ। ਨਰਸਿਮਹਾ ਰਾਓ ਦੇ ਅੰਡਰ ਚੱਲਦੀ ਆ IB ਤੇ ਕਲਿਆਣ ਸਿੰਘ ਦੇ ਅੰਡਰ ਚੱਲਦੀ ਆ CID। CID ਦੋਨਾਂ ਪਾਸੇ ਰਿਪੋਰਟ ਦੇਣੀ ਜ਼ਰੂਰੀ ਆ, ਉਹ ਸੈਂਟਰ ਨੂੰ ਵੀ ਰਿਪੋਰਟ ਦਊਗੀ ਤੇ ਆਪਣੇ ਚੀਫ ਮਿਨਿਸਟਰ ਨੂੰ ਦਊਗੀ। IB ਲਈ ਕੋਈ ਜ਼ਰੂਰੀ ਨਹੀਂ ਉਹ ਸਟੇਟ ਨੂੰ ਦੇਵੇ ਨਾ ਦੇਵੇ, ਪਰ ਸੈਂਟਰ ਨੂੰ ਦੇਵੇਗੀ। It means ਪ੍ਰਧਾਨ ਮੰਤਰੀ ਨੂੰ ਵੀ ਉਹੀ ਕੁਝ ਪਤਾ ਲੱਗ ਰਿਹਾ ਸੀ। ਦੂਜੇ ਪਾਸੇ ਤੁਸੀਂ ਅਖਬਾਰਾਂ ਪੜ੍ਹੋਗੇ, ਰਸਾਲੇ ਪੜ੍ਹੋਗੇ, ਹਰ ਰੋਜ਼ ਇੱਕ ਅਪਡੇਟ ਆ ਰਹੀ ਹੈ ਕਿ ਕਾਰ ਸੇਵਕ ਇੰਨੇ ਲੱਖ ਇਕੱਠੇ ਹੋ ਗਏ, ਕਾਰ ਸੇਵਕ ਇੰਨੇ, ਉਹਨਾਂ ਨੂੰ ਇਕੱਠੇ ਕਿਉਂ ਹੋਣ ਦਿੱਤਾ ਗਿਆ? ਉਹ ਸੈਂਟਰ ਜਵਾਬ ਦੇਵੇ, ਸਟੇਟ ਜਵਾਬ ਦੇਵੇ। ਪਰ ਦੋਵਾਂ ਨੇ ਕਦੇ ਇੱਕ ਦੂਜੇ ਨੂੰ ਮਾੜਾ ਨਹੀਂ ਕਿਹਾ। ਇਹਦਾ ਮਤਲਬ ਘੱਟ ਗਿਣਤੀਆਂ ਤੇ ਉਹ ਇੱਕੋ ਨੇ। ਹੁਣ ਆਪਾਂ ਆ ਜਾਈਏ ਅੱਜ ਦੇ ਸਵਾਲ ਤੇ ਵੀ ਪੰਜਾਬ ਦੇ ਵਿੱਚ BJP ਇਹੀ ਸੋਚ ਕੇ ਆਏਗੀ ਕਿ ਜਿਹੜੀ ਕਾਂਗਰਸ ਨੇ ਇਹਨਾਂ ਦਾ ਦਰਬਾਰ ਸਾਹਿਬ ਢਾਤਾ, ਇਹਨਾਂ ਦਾ ਸੰਤ ਜਰਨੈਲ ਸਿੰਘ ਸ਼ਹੀਦ ਕਰਤਾ, ਇਹਨਾਂ ਦੇ ਮੁੰਡੇ ਪੁਲਿਸ ਮੁਕਾਬਲਿਆਂ 'ਚ ਮਾਰਤੇ, ਪਰ ਉਹਨੂੰ ਵੀ ਇਹਨਾਂ ਨੇ ਸੱਤਾ ਬਖਸ਼ੀ ਹੈ। ਇਹ ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਸੰਬੋਧਨ ਹੋ ਰਿਹਾ ਵੀ ਤੁਸੀਂ ਉਹਨਾਂ ਲੋਕਾਂ ਨੂੰ ਸੱਤਾ ਬਖਸ਼ੀ ਹੈ। ਇੱਕ ਪਾਸੇ ਤਾਂ ਬੇਅੰਤੇ ਨੂੰ ਬੁੱਚੜ ਕਹਿੰਦੇ ਹੋ, ਦੂਜੇ ਪਾਸੇ ਅਮਰਿੰਦਰ ਨੂੰ ਚੀਫ ਮਿਨਿਸਟਰ ਬਣਾਉਂਦੇ ਹੋ। ਪਹਿਲਾਂ ਬੇਅੰਤੇ ਨੂੰ ਬਣਾਉਂਦੇ ਹੋ, ਚਲੋ ਹਾਲਾਤ ਹੋਰ ਸੀਗੇ, ਫਿਰ ਤੁਸੀਂ ਉਸੇ ਪਾਰਟੀ ਨੂੰ ਹੁਣ ਅਗਲੀ ਗੱਲ ਜਿਹੜੀ ਤੁਸੀਂ BJP ਦੀ ਪੁੱਛੀ ਹੈ, ਉਹਦਾ ਜਵਾਬ ਮੇਰੇ ਕੋਲ ਇੱਕੋ ਹੀ ਹੈ ਕਿ ਖਰੀਦਦਾਰ ਹਰੇਕ ਬਣਿਆ ਬੈਠਾ ਹੈ। ਜਿਹਦੇ ਕੋਲ ਧਨ ਤੇ ਪਾਵਰ ਹੈ, ਉਹਨੂੰ ਇਹ ਪਤਾ ਲੱਗ ਗਿਆ ਕਿ ਇਹਨਾਂ ਚੋਂ ਫਲਾਣਾ ਫਲਾਣਾ ਜਿਹੜਾ ਹੈ, ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ, ਉਹ ਖਰੀਦਿਆ ਜਾ ਸਕਦਾ ਹੈ। ਉਸੇ ਰੌ ਨਾਲ BJP ਹੁਣ ਅੱਗੇ ਵੱਧ ਰਹੀ ਹੈ। ਮੈਨੂੰ ਇੱਕ ਗੱਲ ਚੇਤੇ ਆਈ ਜਿਹਦੇ ਨਾਲ ਐਨਾਲਿਸਿਸ ਹੋ ਜਾਏਗਾ। ਜਦੋਂ BJP ਦਾ ਤੇ ਬਾਦਲਾਂ ਦਾ ਆਪਸ ਵਿੱਚ ਸਮਝੌਤਾ ਟੁੱਟਿਆ 20 ਦੇ ਵਿੱਚ, ਉਸ ਤੋਂ ਬਾਅਦ ਜਿਹੜੀ ਇਲੈਕਸ਼ਨ ਆਈ 22 ਦੀ, ਤਾਂ ਵਿੱਚੋਂ ਕੁਝ ਪੈ ਕੇ ਬੰਦਿਆਂ ਨੇ ਕਿਹਾ ਵੀ ਤੁਸੀਂ ਦੁਬਾਰਾ ਇਕੱਠੇ ਹੋ ਜਾਓ। ਉਸ ਵਕਤ ਜਿਹੜਾ BJP ਦਾ ਪੰਜਾਬ ਦਾ ਪ੍ਰਧਾਨ ਸੀ, ਮੈਂ ਨਾ ਹੁਣ ਪੂਰਾ ਨਾਂ ਯਾਦ ਕਰ ਸਕਾਂ, ਇਸ ਕਰਕੇ ਗਲਤ ਨਾ ਬੋਲਿਆ ਜਾਵੇ, ਜਿਹੜਾ ਵੀ 2022 ਤੋਂ ਪਹਿਲਾਂ BJP ਦਾ ਪੰਜਾਬ ਦਾ ਪ੍ਰਧਾਨ ਸੀ, ਉਹਨੇ ਕਿਹਾ ਸਾਨੂੰ ਸਮਝੌਤਾ ਕਰਨ ਦੇ ਵਿੱਚ ਕੋਈ ਹਰਜ ਨਹੀਂ, ਪਰ ਹੁਣ ਬਾਦਲਾਂ ਨੂੰ ਜਾਂ ਅਕਾਲੀ ਦਲ ਨੂੰ ਉਹਨਾਂ ਨੇ ਕਿਹਾ ਛੋਟਾ ਭਰਾ ਬਣ ਕੇ ਆਉਣਾ ਪਊਗਾ, ਕਿਉਂਕਿ ਪਹਿਲਾਂ ਅਸੀਂ ਛੋਟਾ ਭਰਾ ਹੁੰਦੇ ਸੀ, ਇਹ ਵੱਡਾ ਭਰਾ ਹੁੰਦੇ ਸੀ। ਉਸੇ ਨੀਤੀ ਦੇ ਵਿੱਚ ਜੇ 22 ਤੋਂ ਪਹਿਲਾਂ BJP ਨੇ ਇੱਕ ਗੱਲ ਕੀਤੀ ਤਾਂ ਉਹਨੇ ਉਹਦੇ ਤੇ ਵਰਕ ਕੀਤਾ ਹੈ। ਅੱਜ ਹਾਲਾਤ ਵਾਕਈ ਇਹ ਬਣ ਗਏ ਨੇ, ਜੇ ਉਹਦੇ ਨਾਲ ਬਾਦਲ ਜਾਊਗਾ ਜਿਹਦੀ ਸੰਭਾਵਨਾ ਹੈ, ਜੇ ਉਹਦੇ ਨਾਲ ਹਰਪ੍ਰੀਤ ਜਾਊਗਾ ਜਿਹਦੀ ਸੰਭਾਵਨਾ ਹੈ, ਜਾਂ ਆਸੇ-ਪਾਸਿਓਂ ਕਿਰ ਕਿਰ ਕੇ ਜਾਣਗੇ, ਉਹ ਛੋਟੇ ਪਾਰਟਨਰ ਦੇ ਤੌਰ ਤੇ ਲੈਣਾ ਚਾਹੁੰਦੀ ਹੈ BJP, ਵੱਡੇ ਪਾਰਟਨਰ ਤੇ ਉਹ ਆਪ ਰਹਿਣਾ ਚਾਹੁੰਦੀ ਹੈ, ਕਿਉਂਕਿ ਉਹਨੂੰ ਪਤਾ ਹੈ ਮੈਂ ਇਹਨਾਂ ਨੂੰ ਖਰੀਦ ਸਕਦੀ ਹਾਂ, ਇਹਨਾਂ ਦੀ ਜ਼ਮੀਰ ਮਰ ਚੁੱਕੀ ਹੈ ਤੇ ਇਹਨਾਂ ਨੂੰ ਮੈਂ ਪਾਵਰ ਦੇ ਨਾਲ ਆਪਣੇ ਨਾਲ ਤੋਰ ਸਕਦੀ ਹਾਂ। ਸੋ ਇਸ ਕਰਕੇ ਅੱਜ ਦੀ ਘੜੀ ਮੈਂ ਇਹ ਕਹਿ ਸਕਦਾ, BJP ਪਿਛਲੇ ਕੁਝ ਸਾਲਾਂ ਦੇ ਐਨਾਲਿਸਿਸ ਦੇ ਹਿਸਾਬ ਨਾਲ ਪੋਲੀਟੀਕਲੀ ਠੀਕ ਸੋਚ ਰਹੀ ਹੈ, ਪਰ ਪੰਜਾਬ ਦਾ ਇੱਕ ਖਾਸਾ ਵੀ ਹੈ, ਬੜੇ ਹੁਕਮਰਾਨ ਸਦੀਆਂ ਤੋਂ ਇਹਨਾਂ ਬਾਰੇ ਐਨਾਲਿਸਿਸ ਜੋ ਕਰਦੇ ਸੀ ਉਹ ਉਹਦੇ ਉਲਟ ਵੀ ਹੋ ਜਾਂਦਾ ਸੀ। ਉਹ BJP ਨਾਲ ਵੀ ਹੋਊਗਾ, ਮੇਰਾ ਤਾਂ ਵਿਸ਼ਵਾਸ ਹੈ, ਪਰ ਮੈਂ ਐਜ਼ ਅ ਕੈਮਰੇ ਤੇ ਕਹਿ ਸਕਦਾ ਹੋ ਸਕਦਾ, ਪਰ ਮੇਰੀ ਆਪਣੀ ਸੋਚ ਇਹ ਆ ਕਿ ਹੋਏਗਾ, ਕਿਉਂਕਿ ਅਬਦਾਲੀ ਵੀ ਤਾਂ ਕੁਝ ਸੋਚ ਕੇ ਆਉਂਦਾ ਸੀ। ਅੰਗਰੇਜ਼ ਵੀ ਜਦੋਂ ਸਾਰੇ ਇੰਡੀਆ ਤੇ ਰਾਜ ਕਰਦਾ ਸੀ, ਉਹ ਸੋਚਦਾ ਸੀ ਵੀ ਯਾਰ ਪੰਜਾਬ ਪੰਜਾਬ ਰਹਿ ਗਿਆ, ਬਾਕੀ ਸਾਰਾ ਇੰਡੀਆ ਮੇਰੇ ਹੇਠਾਂ ਆ ਗਿਆ, ਇਹ ਕਿਉਂ ਨਹੀਂ ਆਉਂਦਾ? ਪਰ ਇਹ ਨਹੀਂ ਸੀ ਆਉਂਦਾ ਔਰ ਉਨੀ ਦੇਰ ਤੱਕ ਨਹੀਂ ਆਇਆ ਜਿੰਨੀ ਦੇਰ ਤੱਕ ਸਾਡਾ ਮਹਾਰਾਜਾ ਰਣਜੀਤ ਸਿੰਘ ਜਿਉਂਦਾ ਰਿਹਾ, ਉਹਦੇ ਪੁੱਤਰ ਜਿਉਂਦੇ ਰਹੇ।
ਉਹਦਾ ਪੋਤਾ ਜਿਉਂਦਾ ਰਿਹਾ ਤੇ ਉਹਦਾ ਛੋਟਾ ਨਾਬਾਲਗ ਬੱਚਾ ਉਹਨਾਂ ਨੇ ਇੰਡੀਆ ਤੋਂ ਬਾਹਰ ਨਹੀਂ ਕੱਢ ਦਿੱਤਾ। ਇੱਕ ਸਕੀਮ ਦੇ ਤਹਿਤ ਉਹ ਰਾਜ ਇੱਕ ਛਲਾਵੇ ਵਿੱਚ ਵਾਪਸ ਨਹੀਂ ਲੈ ਲਿਆ, ਉਨੀ ਦੇਰ ਤੱਕ ਅੰਗਰੇਜ਼ ਵੀ ਪੰਜਾਬ ਤੇ ਰਾਜ ਨਹੀਂ ਕਰ ਸਕਿਆ।
ਹੂੰ
ਸੋ BJP ਨੂੰ ਪੰਜਾਬ ਦੀ ਤਸੀਰ ਵੀ ਦੇਖਣੀ ਪਏਗੀ ਵੀ ਕੈਲਕੂਲੇਸ਼ਨਸ ਹੋਰ ਚੀਜ਼ ਹੈ, ਪਰ ਇਹਨਾਂ ਲੋਕਾਂ ਦੀ ਤਸੀਰ ਹੈ ਜਿਨ੍ਹਾਂ ਨੇ ਕੱਲ ਦਿੱਲੀ ਬੈਠ ਕੇ ਤੁਹਾਡੇ ਨੱਕ ਦੇ 'ਚ ਨਾਸਾਂ ਦੇ ਵਿੱਚ ਧੂੰਆਂ ਦੇ ਕੇ ਤੇ 3 ਬਿੱਲ ਮਾਫ ਕਰਾ ਕੇ ਇਹੀ ਪੰਜਾਬ ਦੇ ਆਮ ਲੋਕ ਆਏ ਸੀ। ਉਹ ਕਦੇ ਵੀ BJP ਦੀ ਇਹ ਮਨਸ਼ਾ ਪੂਰੀ ਨਹੀਂ ਹੋਣ ਦੇਣਗੇ। ਪਰ ਕੈਲਕੂਲੇਸ਼ਨਸ, ਜਿਵੇਂ ਹਰ ਬੰਦਾ ਉੱਠ ਕੇ ਕਹਿੰਦਾ ਮੈਂ BJP ਦੇ ਨਾਲ ਆ, ਹੁਣ ਪਿੱਛੇ ਜੇ ਕਈ ਆਪ ਦੇ ਬੰਦੇ, ਕਈ ਅਕਾਲੀਆਂ ਦੇ ਬੰਦੇ, ਉਹਨਾਂ ਨੇ ਡਿੰਪੀ ਢਿੱਲੋਂ ਹੋਵੇ ਚਾਹੇ ਸੰਧੂ ਹੋਏ ਆਪਣਾ ਤਰਨਤਾਰਨ, ਉਹਨਾਂ ਨੇ ਅਕਾਲੀਆਂ ਤੋਂ ਲਿਆਂਦੇ, ਜਿਵੇਂ ਆਪ ਨੇ ਉੱਦਾਂ ਹੀ BJP ਕਹਿੰਦੀ ਆ ਵੀ ਮੈਂ ਲੈ ਜਾਂਗੀ ਤੇ ਮੈਂ ਜਿਤਾ ਦਾਂਗੀ, ਮੇਰੇ ਕੋਲ ਪਾਵਰ ਵੀ ਹੈ।
ਹੂੰ ਹੂੰ BJP ਤਾਂ ਲੈ ਕੇ ਜਾ ਹੀ ਰਹੀ ਹੈ ਜੀ, ਕੈਪਟਨ ਅਮਰਿੰਦਰ ਸਿੰਘ ਚਲੇ ਗਏ, ਸੁਨੀਲ ਜਾਖੜ, ਕਿੰਨੇ ਵੱਡੇ ਵੱਡੇ ਚਿਹਰੇ BJP ਆਪਣੇ ਵਿੱਚ ਸਿੱਖ ਚਿਹਰਿਆਂ ਨੂੰ ਲੈ ਕੇ ਜਾ ਚੁੱਕੀ ਹੈ।
ਹੁਣ ਕੈਪਟਨ, ਹਾਂ ਬਿਲਕੁਲ ਬਿਲਕੁਲ, ਇਹ ਮੇਰੇ ਧਿਆਨ 'ਚ ਨਹੀਂ ਰਿਹਾ ਸੀ, ਤੁਸੀਂ ਚੰਗਾ ਕੀਤਾ। ਹੁਣ ਜਦੋਂ ਕੈਪਟਨ ਅਮਰਿੰਦਰ ਸਿੰਘ ਜਿਹਨੂੰ 2 ਵਾਰ ਚੀਫ ਮਿਨਿਸਟਰ ਪੰਜਾਬ ਦੇ ਲੋਕਾਂ ਨੇ ਬਣਾਇਆ ਹੋਵੇ, ਉਹ ਅੱਜ ਜਾ ਕੇ BJP ਦੀ ਝੋਲੀ 'ਚ ਬਹਿ ਗਿਆ ਹੋਵੇ, ਉਹਦੀ ਮਿਸਿਸ ਜਿਹੜੀ 4 ਵਾਰ ਤਾਂ 5 ਵਾਰ ਤਾਂ ਪਟਿਆਲੇ ਤੋਂ MP ਬਣ ਚੁੱਕੇ ਨੇ ਕਾਂਗਰਸ ਵੱਲੋਂ, ਅੱਜ ਉਹ ਬੜੀ ਖੁਸ਼ੀ ਨਾਲ ਕਹਿ ਰਹੇ ਨੇ ਵੀ ਅਸੀਂ ਕਮਲ ਫੁੱਲ ਦੇ ਬੰਦੇ ਹਾਂ ਜੀ।
ਹੂੰ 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 ਹੂੰ
ਸੋ ਇਹ ਗੱਲ ਬਿਲਕੁਲ ਤੁਹਾਡੀ ਠੀਕ ਹੈ। ਇਹਨਾਂ ਕੈਲਕੂਲੇਸ਼ਨਾਂ ਦੇ ਹਿਸਾਬ ਨਾਲ BJP ਸੋਚਦੀ ਹੈ ਕਿ ਜੇ ਇਹ ਸਾਰੇ ਲੋਕ ਆ, ਜਿਹੜਾ ਆਪਣਾ ਜਾਖੜ ਹੈ, ਇਹ ਵੀ ਤਾਂ ਪੰਜਾਬ ਕਾਂਗਰਸ ਦਾ ਪ੍ਰਧਾਨ ਸੀ, ਅੱਜ ਇਹ BJP ਦਾ ਪ੍ਰਧਾਨ ਹੈ।
ਹੂੰ ਹੂੰ
ਸੋ ਇਹ ਇਹਨਾਂ ਕੈਲਕੂਲੇਸ਼ਨਸ ਦੇ ਹਿਸਾਬ ਨਾਲ BJP, ਤੁਹਾਨੂੰ ਮੈਂ ਪਹਿਲਾਂ ਕਿਹਾ ਨਾ ਵੀ ਕੈਲਕੂਲੇਸ਼ਨ ਠੀਕ ਕਰ ਰਹੀ ਹੈ, ਪਰ ਪੰਜਾਬ ਦੀ ਤਸੀਰ ਇਹਨਾਂ ਦੀਆਂ ਕੈਲਕੂਲੇਸ਼ਨਸ ਤੋਂ ਉਲਟ ਰਿਜ਼ਲਟ ਦੇਣ ਦੀ ਆਮ ਤੌਰ ਤੇ ਆਦੀ ਹੈ।
ਪਰ ਜਿਹੜਾ BJP ਪ੍ਰਚਾਰ ਕਰ ਰਹੀ ਹੈ, BJP ਨੇ ਦੇਖੋ ਬਾਲ ਦਿਵਸ ਮਨਾਇਆ, ਵੀਰ ਬਾਲ ਦਿਵਸ, ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ, ਗੁਰੂ ਅਰਜਨ ਦੇਵ ਜੀ ਦਾ ਦਿਹਾੜਾ ਉਹ ਮਨਾਉਂਦੇ ਆ, ਜਾਂ ਗੁਰੂ ਤੇਗ ਬਹਾਦਰ ਮਹਾਰਾਜ ਦਾ ਦਿਹਾੜਾ ਪੂਰੇ ਦੁਨੀਆ, ਮਾਫ ਕਰਨਾ, ਪੂਰੇ ਇੰਡੀਆ ਦੇ ਵਿੱਚ ਉਹ ਸੈਲੀਬ੍ਰੇਟ ਕਰਦੇ ਆ, ਐਡਵਰਟਾਈਜ਼ਮੈਂਟ BJP ਕਰ ਰਹੀ ਆ। ਨਾਇਬ ਸਿੰਘ ਸੈਣੀ ਹਰਿਆਣੇ ਦੇ ਮੁੱਖ ਮੰਤਰੀ ਆ BJP ਦੇ, ਪੰਜਾਬ ਜਦੋਂ ਆਉਂਦੇ ਆ ਉਹਨਾਂ ਦੇ ਸਿਰ ਦੇ ਉੱਤੇ ਦਸਤਾਰ ਹੁੰਦੀ ਆ। ਜਿਹੜਾ ਇਹ ਮੈਸੇਜ ਪੰਜਾਬ ਦੇ ਵਿੱਚ ਪ੍ਰਚਾਰਿਆ ਜਾ ਰਿਹਾ ਕਿ BJP ਤਾਂ ਜੀ ਦੇਖੋ ਕਿੰਨੀ ਸਿੱਖਾਂ ਦੇ ਵੱਲ ਦੀ ਆ, ਕਿੰਨੀ ਸਿੱਖਾਂ ਦੇ ਹੱਕਾਂ ਦੀ ਗੱਲ ਕਰਦੀ ਹੈ, BJP ਤੋਂ ਤਾਂ ਸਿੱਖਾਂ ਨੂੰ ਖਤਰਾ ਹੀ ਕੋਈ ਨਹੀਂ ਹੋ ਸਕਦਾ, ਕੀ ਵਾਕਈ ਇਹ ਸੱਚਾਈ ਆ?
ਦੇਖੋ, ਇਹ ਸਵਾਲ ਥੋੜਾ ਜਿਹਾ ਨਾ ਹਟ ਕੇ ਹੈ ਜੋ ਆਪਾਂ ਪਹਿਲਾਂ ਗੱਲ ਕਰ ਰਹੇ ਸੀ।
ਹੂੰ
ਇਹ ਹੈ ਆਈਡੀਓਲੋਜੀਕਲ ਸਵਾਲ, ਉਹ ਹੈ ਕੈਲਕੂਲੇਟਿਵ ਸਵਾਲ।
ਹੂੰ
ਕੈਲਕੂਲੇਟਿਵ ਸਵਾਲ ਆਪਾਂ ਕਰ ਚੁੱਕੇ, ਹੁਣ ਆਪਾਂ ਆਉਂਦੇ ਹਾਂ ਵੀ ਇਹ ਇਦਾਂ ਕਿਉਂ ਦਿਸ ਰਿਹਾ ਜਾਂ ਕਿਉਂ ਕਰ ਰਹੇ ਨੇ।
ਹੂੰ
1950 ਤੇ ਆਪਾਂ ਨੂੰ ਜਾਣਾ ਪਊਗਾ। 1950 ਦੇ ਵਿੱਚ ਇਸ ਮੁਲਕ ਦਾ ਸੰਵਿਧਾਨ ਲਿਖਿਆ ਗਿਆ। ਹੁਣ ਅਸੀਂ ਸਿੱਖ ਵੀ ਇਸ ਦੇਸ਼ ਦੇ ਬਸ਼ਿੰਦੇ ਹਾਂ, ਸਾਡੇ ਬਾਰੇ ਕੀ ਲਿਖਿਆ ਗਿਆ ਉਸ ਸੰਵਿਧਾਨ ਦੇ ਵਿੱਚ? ਇੱਕ ਲਾਈਨ ਲਿਖੀ ਹੈ, ਸਿੱਖ ਬੋਧੀ ਜੈਨੀ ਬ੍ਰੈਕਟ ਬੰਦ ਸਾਰੇ ਹਿੰਦੂ ਹਨ। ਜਿਹੜਾ ਆ ਤੁਸੀਂ ਕਹਿੰਦੇ ਹੋ ਨਾ ਵੀ ਉਹ ਪੱਗ ਬੰਨ੍ਹ ਕੇ ਆਉਂਦਾ ਹੈ ਜਾਂ ਵੀਰ ਬਾਲ ਦਿਵਸ, ਉਹ ਉਸ ਮਾਨਸਿਕਤਾ ਦੇ ਨਾਲ ਜੁੜਿਆ ਹੋਇਆ ਹੈ ਜਿਹੜੀ ਸਾਨੂੰ ਸਿੱਖ ਮੰਨਦੀ ਓ ਨਹੀਂ। ਹੁਣ ਜ਼ੋਰ ਲੱਗਿਆ ਹੋਇਆ ਹੈ ਇਸ ਗੱਲ ਤੇ, ਜੇ ਅਸੀਂ ਇਹਨਾਂ ਨੂੰ ਲਿਖ ਦਿੱਤਾ ਕਿ ਇਹ ਸਿੱਖ ਨਹੀਂ ਨੇ, ਇਹ ਹਿੰਦੂਆਂ ਦਾ ਹਿੱਸਾ ਹੈ, ਤਾਂ ਫਿਰ ਇਹ ਕਿਉਂ ਬਾਰ-ਬਾਰ ਕਹਿੰਦੇ ਨੇ ਅਸੀਂ ਇਹਨਾਂ ਨੂੰ ਮਨਾ ਦਈਏ, ਇਹਨਾਂ ਤੋਂ ਅਗਲੀ ਪੀੜ੍ਹੀ, ਉਸ ਤੋਂ ਅਗਲੀ ਪੀੜ੍ਹੀ ਨੂੰ ਪਹਿਲਾਂ ਤੋਂ ਮਨਾ ਦਈਏ। ਹੁਣ ਲਫ਼ਜ਼ ਆ ਗਿਆ ਵੀਰ ਬਾਲ ਦਿਵਸ, ਜਿਹੜਾ ਕਿ ਸਿੱਖਾਂ ਦੀ ਟਰਮੀਨੋਲੋਜੀ ਨਹੀਂ ਹੈ, ਸ਼ਬਦਾਵਲੀ ਨਹੀਂ ਹੈ। ਸਾਡੇ ਹੈਗੇ ਨੇ ਸਾਹਿਬਜ਼ਾਦੇ ਬਾਬੇ। ਫਿਰ ਉਹ ਲਫ਼ਜ਼ ਲਿਖਣ ਵਿੱਚ ਇਹਨਾਂ ਨੂੰ ਕੀ ਹਰਜ ਹੈ? ਜੇ ਉਹਨਾਂ ਨੇ ਸਾਹਿਬਜ਼ਾਦਾ ਮਨਾਉਣ ਦਾ ਅਧਿਕਾਰ ਸਭ ਨੂੰ ਹੈ, BJP ਨੂੰ ਵੀ ਹੈ, ਕਾਂਗਰਸ ਨੂੰ ਵੀ ਹੈ, ਦੁਨੀਆ ਦੇ ਹਰ ਬੰਦੇ ਨੂੰ ਐਡੀ ਮਹਾਨ ਸ਼ਹਾਦਤ ਨੂੰ ਮਨਾਉਣ ਦਾ ਹੱਕ ਹੈ। ਪਰ ਕਿਉਂ ਸਾਡੀ ਟਰਮੀਨੋਲੋਜੀ, ਜਿਸ ਵਿਰਾਸਤ ਦੇ ਉਹ ਸਾਡੇ ਬਾਬੇ ਨੇ, ਉਸ ਟਰਮੀਨੋਲੋਜੀ ਨੂੰ ਕਿਉਂ ਤੁਸੀਂ ਫਤਿਹਗੜ੍ਹ ਸਾਹਿਬ ਜਾਓਗੇ? ਸ਼ਹੀਦੀ ਤਾਂ ਫਤਿਹਗੜ੍ਹ ਸਾਹਿਬ ਹੋਈ ਹੈ, ਤਾਂ ਉੱਥੇ ਕਿਤੇ ਵੀਰ ਬਾਲ ਲਿਖਿਆ ਹੋਇਆ? ਅੱਜ ਨਹੀਂ, 4 ਸਦੀਆਂ ਤੋਂ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਲਿਖਿਆ ਹੋਇਆ ਹੈ। ਉਹ ਕਿਉਂ ਵਿਗਾੜਿਆ ਜਾ? ਕਿਉਂਕਿ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਦੀ ਤੁਸੀਂ ਗੱਲ ਕੀਤੀ ਹੈ, ਉਹ ਹੋਰ ਵੀ ਸਪਸ਼ਟ ਹੁੰਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਜਿਹੜੀ ਹੈ ਉਹ ਸਾਰੇ ਇੰਡੀਆ 'ਚ ਮਨਾਈ ਗਈ ਹੈ। SGPC ਨੇ ਵੀ ਮਨਾਈ ਹੈ, ਇੰਡੀਅਨ ਗਵਰਨਮੈਂਟ ਨੇ ਵੀ ਮਨਾਈ ਹੈ, ਹਰਿਆਣਾ ਗਵਰਨਮੈਂਟ ਨੇ ਵੀ, ਮਹਾਰਾਸ਼ਟਰ ਗਵਰਨਮੈਂਟ ਨੇ ਵੀ, ਅਬਚਲ ਨਗਰ ਵੀ, ਸਭ ਜਗ੍ਹਾ ਤੇ ਮਨਾਈ ਗਈ ਹੈ। ਪਰ ਲਫ਼ਜ਼ ਉਹਨਾਂ ਦਾ ਇੱਕ ਸੀਗਾ,
ਹਿੰਦ ਦੀ ਚਾਦਰ,
ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਪਰ ਸਾਡੀ ਪਾਰਟੀ ਨੇ ਇਹਨਾਂ ਦੀ ਚਾਲ ਨੂੰ ਸਮਝਦਿਆਂ ਦੀਨਾ ਕਾਂਗੜ ਅੱਡ ਕੀਤਾ, ਅਸੀਂ ਉਹਨੂੰ ਸ੍ਰਿਸ਼ਟੀ ਦੀ ਚਾਦਰ ਕਹਿੰਦੇ ਹਾਂ। ਹੁਣ ਮੈਂ ਕਿੱਥੋਂ ਇਹ ਅਧਿਕਾਰ ਲੈਣਾ ਜਾਂ ਮੇਰੀ ਪਾਰਟੀ ਕਿੱਥੋਂ ਇਹ ਅਧਿਕਾਰ ਲੈਂਦੀ ਹੈ ਕਿ ਮੈਂ ਉਹਨੂੰ ਸ੍ਰਿਸ਼ਟੀ ਦੀ ਚਾਦਰ ਕਹਾਂ, ਹਿੰਦ ਦੀ ਚਾਦਰ ਨਾ ਕਹਾਂ? ਉਹ ਮੈਂ ਲੈਣਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ 52 ਕਵੀਆਂ ਚੋਂ ਇੱਕ ਕਵੀ ਸੀ ਜਿਨ੍ਹਾਂ ਦਾ ਨਾਮ ਸੀ ਸੈਨਾਪਤ। ਸੈਨਾਪਤ ਦੀ ਲਿਖੀ ਇੱਕੋ ਹੀ ਕਿਤਾਬ ਮਿਲਦੀ ਹੈ, ਬਾਕੀ ਸਾਡਾ ਸਾਰਾ ਸਾਹਿਤ ਸਰਸਾ ਨਦੀ ਦੇ ਵਿੱਚ ਰੁੜ ਗਿਆ ਸੀ। ਆਪਣੇ ਨਾਲ ਪੰਜਾਬੀ ਯੂਨੀਵਰਸਿਟੀ ਹੈ, ਪੰਜਾਬੀ ਯੂਨੀਵਰਸਿਟੀ ਦੀ ਪਬਲੀਕੇਸ਼ਨ ਨੇ 50 ਸਾਲ ਪਹਿਲਾਂ ਸੈਨਾਪਤ ਜੀ ਦੀ ਲਿਖੀ ਹੋਈ ਕਿਤਾਬ ਜਿਹਦਾ ਨਾਮ ਹੈ ਸ੍ਰੀ ਗੁਰ ਸੋਭਾ, ਉਹ ਲਿਖੀ ਹੈ। ਸ੍ਰੀ ਗੁਰੂ ਸੋਭਾ ਦੇ ਵਿੱਚ ਜਦੋਂ ਜ਼ਿਕਰ ਆਉਂਦਾ ਗੁਰੂ ਤੇਗ ਬਹਾਦਰ ਸਾਹਿਬ ਦਾ, ਉਹ ਕਹਿੰਦਾ ਪ੍ਰਗਟ ਭਏ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਭੈ ਢਾਪੀ ਚਾਦਰ। ਸਾਰੀ ਸ੍ਰਿਸ਼ਟੀ ਦੇ ਉੱਤੇ ਇੱਕ ਦਇਆ ਦੀ ਚਾਦਰ ਦੇ ਤੌਰ ਤੇ ਗੁਰੂ ਆ ਗਿਆ, ਉਹਦਾ ਨਾਂ ਸ੍ਰਿਸ਼ਟੀ ਦਾ ਗੁਰੂ ਸੀ, ਉਹਦਾ ਨਾਂ ਸੀ ਤੇਗ ਬਹਾਦਰ। ਸੋ ਐਡੇ ਵੱਡੇ ਬ੍ਰਹਿਮੰਡੀ ਕਨਸੈਪਟ ਨੂੰ ਤੁਸੀਂ ਇੱਕ ਛੋਟੇ ਜਿਹੇ ਕਨਸੈਪਟ 'ਚ ਕਿਉਂ ਬੰਦ ਕਰਦੇ ਹੋ? ਇਹਦਾ ਮਤਲਬ ਹੈ ਵੀ ਤੁਹਾਡਾ ਮਨਸ਼ਾ ਕੁਝ ਹੋਰ ਹੈ, ਤੁਸੀਂ ਸਾਨੂੰ ਭੁਲੇਖੇ 'ਚ ਪਾਉਣਾ ਚਾਹੁੰਦੇ ਹੋ। ਸਾਡੀਆਂ ਉਮਤਾਂ, ਹਰ ਬੰਦਾ ਉਹਨਾਂ ਨਹੀਂ ਪੜ੍ਹੇਗਾ, ਹਰ ਬੰਦੇ ਦੇ ਘਰ 'ਚ ਉਹੋ ਜਿਹੀਆਂ ਗੱਲਾਂ ਨਹੀਂ ਹੋਣਗੀਆਂ। ਗੁਰਦੁਆਰੇ ਇਹਨਾਂ ਨੇ ਆਪਣੇ ਕਬਜ਼ੇ 'ਚ ਕਰ ਲਏ, ਸਾਡੀ SGPC ਇਹਨਾਂ ਨੇ ਲੇਮ ਡੱਕ ਬਣਾਈ ਹੋਈ ਹੈ, ਭਾਵ ਦਾ ਅਧਿਕਾਰ ਖਤਮ ਕੀਤਾ ਹੋਇਆ ਹੈ। ਜਿੱਦਾਂ ਹੁਕਮਰਾਨ ਕਹਿੰਦੇ ਨੇ, ਜਦੋਂ ਇਲੈਕਸ਼ਨ ਸਾਡਾ ਕਨਸੈਪਟ ਹੈ, ਸਾਡਾ ਉਹਦਾ ਇੱਕ ਕ੍ਰਾਈਟੀਰੀਆ ਹੈ, ਉਹਦਾ ਇੱਕ ਪ੍ਰਬੰਧ ਹੈ ਕਿ ਆਹ ਇਲੈਕਸ਼ਨਾਂ ਹੋਣਗੀਆਂ ਹਰ 5 ਸਾਲ ਬਾਅਦ, ਆਹ ਪ੍ਰਬੰਧਕ ਚੁਣੇ ਜਾਣਗੇ ਤੇ ਇਹ ਜਿਹੜੇ ਨੇ SGPC ਦੇ ਵਿੱਚ ਸਾਡੇ ਗੁਰਦੁਆਰਿਆਂ ਦਾ ਪ੍ਰਬੰਧ ਚਲਾਉਣਗੇ। ਇਹ 1920 ਤੋਂ ਅਸੀਂ ਚਲੇ ਆਉਂਦੇ ਹਾਂ, 25 ਤੋਂ ਸਾਡੀ SGPC ਬਣੀ ਚੁੱਕੀ ਹੈ, 25 ਦਾ ਇਹ ਐਕਟ ਹੈ।
ਹੂੰ
ਪਰ ਕੀ ਕਾਰਨ ਹੈ, ਇੱਕ ਸਰਪੰਚ ਦੀ ਚੋਣ ਵੀ ਹੋ ਰਹੀ ਹੈ, ਇੱਕ MC ਦੀ ਚੋਣ ਵੀ ਹੋ ਰਹੀ ਹੈ, MLA ਦੀ, MP ਦੀ, ਸਭ ਦੀ ਚੋਣ ਹੋ ਰਹੀ ਹੈ, ਪਰ SGPC ਦੇ ਮੈਂਬਰਾਂ ਦੀ ਚੋਣ ਕਿਉਂ ਨਹੀਂ ਕਰਵਾਈ ਜਾਂਦੀ? ਇਸੇ ਕਰਕੇ ਨਹੀਂ ਕਰਵਾਈ ਜਾਂਦੀ ਕਿਤੇ ਸਾਡੇ ਵਰਗੇ ਲੋਕ ਉਸ ਪ੍ਰਬੰਧ 'ਚ ਆ ਕੇ ਸਵਾਲ ਨਾ ਖੜੇ ਕਰ ਦੇਣ ਵੀ ਤੁਸੀਂ ਹਿੰਦੀ ਚਾਦਰ ਕਿਉਂ ਕਹਿੰਦੇ ਹੋ ਭਾਈ, ਤੁਸੀਂ ਸ੍ਰਿਸ਼ਟੀ, ਕਿਉਂਕਿ ਜਦੋਂ SGPC ਬੋਲੂਗੀ ਨਾ ਤਾਂ ਉਹ ਵੀ ਦੁਨੀਆ 'ਚ ਸੁਣੀ ਜਾਏਗੀ।
ਹੂੰ
ਸੋ ਇਹ ਆਈਡੀਓਲੋਜੀਕਲ ਸਵਾਲ ਹੈ ਜਿਹੜਾ ਪਹਿਲਾਂ ਤੁਸੀਂ ਉਹ ਕੈਲਕੂਲੇਟਿਵ ਸਵਾਲ ਹੈ, ਇਹ ਸਿਧਾਂਤਕ ਹੈ, ਇਹਦਾ ਜਵਾਬ ਮੈਂ ਦਿੱਤਾ ਇਸ ਤਰ੍ਹਾਂ।
ਹੂੰ
ਉਹ ਕੈਲਕੂਲੇਟਿਵ ਹੈ, ਉਹ ਕੈਲਕੂਲੇਸ਼ਨਾਂ ਬਦਲਦੀਆਂ ਰਹਿੰਦੀਆਂ ਨੇ, ਸਿਧਾਂਤ ਉਹੀ ਰਹਿੰਦਾ ਹੈ।
ਮਤਲਬ ਸਿਧਾਂਤਕ ਤੌਰ ਦੇ ਉੱਤੇ BJP ਆ ਚਾਹੇ ਜਿਹੜੀ ਸੈਂਟਰ ਤੇ ਬੈਠੀ ਹੋਈ ਜਿਹੜੀ ਵੀ ਧਿਰ ਆ, ਉਹ ਕਦੇ ਵੀ ਸਿੱਖ ਹਿਤੈਸ਼ੀ ਨਹੀਂ ਹੋ ਸਕਦੀ।
ਕਾਂਗਰਸ ਵੀ ਇਹ ਕੁਝ ਕਰਦੀ ਰਹੀ ਹੈ। ਹਾਂ ਬਿਲਕੁਲ, ਉਹ ਸਿੱਖ ਹਿਤੈਸ਼ੀ ਨਹੀਂ, ਉਹ ਸਿੱਖਾਂ ਦੀ ਪਰਿਭਾਸ਼ਾ ਬਦਲਣੀ ਚਾਹੁੰਦੀ ਹੈ। ਉਹਨਾਂ ਦਾ ਜ਼ੋਰ ਲੱਗਿਆ ਹੋਇਆ ਹੈ। ਇਹਨਾਂ ਦੇ ਜਿਹੜੇ ਪੁਰਖੇ ਸੀ ਨਾ, ਉਹ ਵੀ ਇਸ ਗੱਲੋਂ ਮਤਲਬ ਕਿ ਜਿਵੇਂ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਹੁਕਮ ਕੀਤਾ, ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ।
ਹੂੰ
ਸਿੱਖ ਨਹੀਂ ਸਮਝ ਸਕੇ ਕਿ ਗੁਰੂ ਗੋਬਿੰਦ ਸਿੰਘ ਸਾਨੂੰ ਸਮਝਾਉਣਾ ਕੀ ਚਾਹੁੰਦੇ ਨੇ, ਵੀ ਤੁਸੀਂ ਮੇਰੇ ਪੁੱਤੋਂ ਜਿੰਨੇ ਵੀ ਸਿਧਾਂਤ ਨੂੰ ਮੰਨਦੇ ਹੋ, ਹਿੰਦੂ ਹੋ, ਸਿੱਖ ਹੋ, ਜੋ ਮਰਜ਼ੀ ਹੋ, ਪਰ ਜੇ ਤੁਸੀਂ ਵਿਪਰ ਦੀ ਰੀਤ ਚੱਲ ਜਾਓਗੇ, ਬਾਹਮਣ ਦੀ ਰੀਤ, ਕੀ ਰੀਤ ਹੈ ਬਾਹਮਣ ਦੀ? ਬਾਹਮਣ ਦੀ ਰੀਤ ਸ਼ੁਰੂ ਇੱਥੋਂ ਹੁੰਦੀ ਹੈ, ਇਹ ਉੱਚਾ ਹੈ, ਇਹ ਨੀਵਾਂ ਹੈ, ਇਹ ਮਜ਼੍ਹਬੀ ਹੈ, ਇਹ ਫਲਾਣਾ ਹੈ, ਇਹ ਜੱਟ ਹੈ, ਇਹ ਖੱਤਰੀ ਹੈ। ਇਹ ਕੀ ਹੈ? ਇਹ ਵਿਪਰਨ ਦੀ ਰੀਤ ਹੈ।
ਹੂੰ
ਗੁਰੂ ਸਾਹਿਬ ਕਹਿੰਦੇ ਜੇ ਵਿਪਰਨ ਦੀ ਰੀਤ ਜਾਓਗੇ, ਮੈਂ ਨਾ ਕਰੋ ਇਨਕੀ, ਮੈਂ ਤੁਹਾਡਾ ਸਾਥ ਨਹੀਂ ਦਊਂਗਾ। ਹੁਣ ਅਸੀਂ ਆਪਣੇ ਸਮਾਜ 'ਚ ਆਪ ਸੈਲਫ ਐਨਾਲਿਸਿਸ ਕਰ ਸਕਦੇ ਹਾਂ ਕਿ ਅਸੀਂ ਕਿੰਨਾ ਡੂੰਘਾ ਚਲੇ ਗਏ ਹਾਂ ਵਿਪਰਨ ਦੀ ਰੀਤ ਦੇ ਵਿੱਚ। ਅਸੀਂ ਆਪਣੇ ਧੀਆਂ ਪੁੱਤਰਾਂ ਦੇ ਵਿਆਹ ਤੋਂ ਪਹਿਲਾਂ ਜਾਤਾਂ ਪੁੱਛਦੇ ਹਾਂ, ਤੇ ਜਦੋਂ ਗੁਰੂ ਗ੍ਰੰਥ ਸਾਹਿਬ ਪੜ੍ਹਦੇ ਹਾਂ ਤਾਂ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਜਾਤ ਜਨਮ ਨਾ ਪੁੱਛੀਐ, ਸੱਚ ਘਰ ਲਿਓ ਬਤਾਈ, ਸਾ ਜਾਤ ਸਾ ਪਤ ਹੈ, ਜਿਹੇ ਕਰਮ ਕਮਾਏ।
ਹੂੰ
ਜਿਹਾ ਜੇ ਤੂੰ ਕਰਮ ਕਮਾਉਣਾ ਹੈ ਨਾ, ਕੰਮ ਕਰਦਾ ਹੈ, ਉਹੀ ਤੇਰੀ ਜਾਤ ਹੈ, ਉਹੀ ਤੇਰੀ ਇੱਜ਼ਤ ਹੈ। ਪਤ ਮੈਨੇ ਇੱਜ਼ਤ ਹੈ। ਜਾਤ ਤੇ ਜਨਮ ਤਾਂ ਕਿਸੇ ਨੂੰ ਪੁੱਛੀ ਨਾ ਵੀ ਤੇਰਾ ਜਨਮ ਕਿਹੜੇ ਘਰ 'ਚ ਹੋਇਆ। ਜਾਂ ਜਦੋਂ ਗੁਰੂ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਕਹਿ ਰਿਹਾ ਹੈ, ਫਿਰ ਅਸੀਂ ਕੌਣ ਹੁੰਨੇ ਆ ਜਿਹੜੇ ਆਪ ਨੂੰ ਸਿੱਖ ਵੀ ਕਹਾਉਂਦੇ ਆ ਤੇ ਇਹਨਾਂ ਚੀਜ਼ਾਂ ਵਿੱਚ ਚਰਚਾ ਵੀ ਕਰਦੇ ਆ?
ਹੂੰ
ਸੋ ਮੇਰਾ ਮਤਲਬ ਇਹ ਫਿਰ ਸਾਫ਼ ਹੋ ਗਿਆ ਨਾ, ਜੇ 400 ਸਾਲ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਵੀ ਇਹਨਾਂ ਰੀਤੀਆਂ 'ਚ ਨਾ ਚਲੇ ਜਾਇਓ ਜਿਹੜੀ ਵਿਪਰ ਨੇ ਪੈਦਾ ਕੀਤੀਆਂ ਹੋਈਆਂ ਨੇ।
ਹੂੰ
ਪਰ ਸਾਨੂੰ ਸੰਵਿਧਾਨ 'ਚ ਲਿਖ ਵੀ ਦਿੱਤਾ ਕਿ ਅਸੀਂ ਹਿੰਦੂਆਂ ਦਾ ਹਿੱਸਾ ਤੇ ਸਾਨੂੰ ਪ੍ਰੈਕਟਾਈਜ਼ ਵੀ ਕਰਾਉਣਾ ਚਾਹੁੰਦੇ ਨੇ। ਪਰ ਜਿਹੜਾ ਸਿੱਖ, ਮੈਂ ਉਹਨੂੰ ਸਿੱਖ ਮੰਨਦਾ ਜਿਹੜਾ ਗੁਰੂ ਦੇ ਸਿਧਾਂਤ ਨੂੰ ਸਮਝਦਾ ਹੈ, ਕਿਉਂਕਿ ਨਾਮ ਦੇ ਤੌਰ ਤੇ ਪੀਰ ਬੁੱਧੂ ਸ਼ਾਹ ਸਿੱਖ ਨਾਮ ਵਾਲੇ ਨਹੀਂ ਨੇ।
ਹੂੰ
ਜੋ ਅੱਜ ਆਪਾਂ ਸੋਚੀਏ, ਅੱਜ ਉਹ ਕੋਈ ਸਿੰਘ ਜਾਂ ਕੌਰ ਨਹੀਂ ਹੈਗੇ, ਉਹ ਪੀਰ ਬੁੱਧੂ ਸ਼ਾਹ ਜੀ ਨੇ।
ਹੂੰ
ਪਰ ਮੈਂ ਕਹਿੰਦਾ ਉਹਨਾਂ ਤੋਂ ਵੱਡਾ ਸਿੱਖ ਹੈ ਹੀ ਨਹੀਂ ਕੋਈ।
ਹੂੰ ਸਹੀ ਗੱਲ ਆ
ਮੈਂ ਇੱਥੇ ਤੁਹਾਡੇ ਕੈਮਰੇ ਤੇ ਗੱਲ ਦੱਸਣਾ ਚਾਹੁੰਦਾ ਬਈ ਅਸੀਂ ਕਹਿੰਦੇ ਆ ਗੁਰੂ ਗੋਬਿੰਦ ਸਿੰਘ ਜੀ ਪੁੱਤਰਾਂ ਦੇ ਦਾਨੀ, ਜਿਹੜੀ ਕਿ ਸੱਚ ਹੈ।
ਜੀ। ਹੂੰ
ਪਰ ਕਦੇ ਸਿੱਖ ਇਹ ਬੈਠ ਕੇ ਸੋਚਣ ਕਿ ਗੁਰੂ ਗੋਬਿੰਦ ਸਿੰਘ ਜੀ ਜਦੋਂ ਪੁੱਤਰਾਂ ਦੇ ਦਾਨੀ ਬਣੇ, ਉਸ ਤੋਂ 7 ਸਾਲ ਪਹਿਲਾਂ ਪੀਰ ਬੁੱਧੂ ਸ਼ਾਹ ਪੁੱਤਰਾਂ ਦੇ ਦਾਨੀ ਬਣ ਗਏ। ਭੰਗਾਣੀ ਦਾ ਯੁੱਧ ਪਹਿਲਾਂ ਹੋਇਆ, ਚਮਕੌਰ ਸਾਹਿਬ ਦਾ ਤੇ ਫਤਿਹਗੜ੍ਹ ਸਾਹਿਬ ਵਾਲੀ ਗੱਲ ਬਾਅਦ ਚ ਹੋਈ ਹੈ।
ਹੂੰ ਹੂੰ
ਭੰਗਾਣੀ ਦੇ ਯੁੱਧ ਵਿੱਚ ਪੀਰ ਬੁੱਧੂ ਸ਼ਾਹ ਨੇ ਆਪਣੇ 4 ਪੁੱਤਰ, 7 ਭਤੀਜੇ ਤੇ 700 ਮੁਰੀਦ ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ ਸ਼ਹੀਦ ਕਰਵਾਏ। ਪੁੱਤਰਾਂ ਦਾ ਦਾਨੀ ਪੀਰ ਬੁੱਧੂ ਸ਼ਾਹ ਵੀ ਹੈਗਾ, ਉਹ ਸਿੱਖ ਹੈ, ਉਹ ਵਿਪਰਨ ਦੀ ਰੀਤ 'ਚ ਨਹੀਂ ਗਿਆ।
ਹੂੰ
ਸੋ ਇਹ ਆਈਡੀਓਲੋਜੀਕਲ ਗੱਲਾਂ ਨੇ। ਆਈਡੀਓਲੋਜੀਕਲੀ ਸਾਨੂੰ ਬਹੁਤ ਬੁਰੀ ਤਰ੍ਹਾਂ ਸਨਬ ਕੀਤਾ ਜਾ ਰਿਹਾ ਹੈ। ਬਾਈ ਦੀਪ ਸਿੱਧੂ ਚਲਾ ਗਿਆ ਦੁਨੀਆ ਚੋਂ, ਪਰ ਸਾਨੂੰ ਬਹੁਤ ਗੱਲਾਂ ਸਾਡੇ ਬੱਚਿਆਂ ਨੂੰ ਸਿਖਾ ਗਿਆ, ਕਿਉਂਕਿ ਉਹਦੀ ਭਾਸ਼ਾ ਸਾਡੇ ਬੱਚਿਆਂ ਨੂੰ ਸਮਝ ਆਉਂਦੀ ਸੀ। ਤਾਂ ਉਹਦੀ ਭਾਸ਼ਾ ਵਿੱਚ ਹੀ ਮੈਂ ਬੱਚਿਆਂ ਨੂੰ ਇਹ ਗੱਲ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ। ਉਹ ਕਹਿੰਦਾ ਵੀ ਇੰਡੀਅਨ ਸਟੇਟ ਦੋ ਧਾਰੀ ਕੰਮ ਚਲਾ ਰਹੀ ਹੈ ਸਾਡੇ ਤੇ। ਉਹ ਕਹਿੰਦੀ ਹੈ ਤੁਹਾਨੂੰ ਅਸੀਂ ਅਸਿਮੀਲੇਟ ਕਰ ਲੈਣਾ ਹੈ, ਭਾਵ ਆਪਣੇ ਵਿੱਚ ਜਜ਼ਬ ਕਰ ਲੈਣਾ ਹੈ, ਆਪਣੇ ਵਰਗਾ ਬਣਾ ਦੇਣਾ ਹੈ। ਜੇ ਤੁਸੀਂ ਉਹ ਸਵੀਕਾਰ ਨਹੀਂ ਕਰੋਗੇ ਤਾਂ ਤੁਹਾਨੂੰ ਅਸੀਂ ਐਲੀਮੀਨੇਟ ਕਰ ਦਾਂਗੇ, ਭਾਵ ਮਾਰ ਦਾਂਗੇ।
ਹੂੰ
ਅਸਿਮੀਲੇਟ ਔਰ ਐਲੀਮੀਨੇਟ, ਇਸ ਸਿਧਾਂਤ ਤੇ ਚੱਲ ਰਹੀ ਹੈ ਅੱਜ ਦੀ ਇੰਡੀਅਨ ਸਟੇਟ।
ਹੂੰ
ਉਹ ਸਿਧਾਂਤਕ ਪੱਖ ਹੈ।
ਜੀ। ਬਹੁਤ ਸ਼ੁਕਰੀਆ ਪ੍ਰੋਫੈਸਰ ਸਾਹਿਬ, ਤੁਸੀਂ ਸਮਾਂ ਦਿੱਤਾ ਤੇ ਉਮੀਦ ਕਰਦੇ ਹਾਂ ਸਾਡੇ ਦਰਸ਼ਕਾਂ ਨੂੰ ਅੱਜ ਦਾ ਇਹ ਐਪੀਸੋਡ ਪਸੰਦ ਆਇਆ ਹੋਵੇਗਾ, ਕਿਉਂਕਿ ਕੋਸ਼ਿਸ਼ ਕਰ ਰਹੇ ਹਾਂ ਕਿ ਜਾਣਕਾਰੀ ਪੂਰ ਤੇ ਜਿਹੜਾ ਸਾਡਾ ਇਤਿਹਾਸ ਆ ਉਸ ਨੂੰ ਅਸੀਂ ਕੈਮਰੇ ਦੇ ਉੱਤੇ ਲੈ ਕੇ ਆਈਏ। ਅੱਜ ਦੀ ਜਿਹੜੀ ਚੌਥੀ ਤੀਜੀ ਪੀੜ੍ਹੀ ਆ ਉਸ ਦੇ ਕੰਨਾਂ ਦੇ ਵਿੱਚ ਇਤਿਹਾਸ ਪਵੇ, ਪਤਾ ਲੱਗੇ ਕਿ ਸਾਡੇ ਨਾਲ ਹੁਣ ਤੱਕ ਵਾਪਰਿਆ ਕੀ ਕੁਝ ਹੈ।